ਰੈਡੀ। ਭਾਰਤ, ਜੋ ਕਿ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ, ਅਕਸਰ ਘੱਟ ਵੋਟ ਪਾਉਣ ਦੀ ਸਮੱਸਿਆ ਨਾਲ ਜੂਝ ਰਿਹਾ ਹੈ ਡੰਡੀ। ਉੱਨੀ ਸੌ ਇਕਵੰਜਾ ਬਵੰਜਾ ਦੀਆਂ ਪਹਿਲੀਆਂ ਆਮ ਚੋਣਾਂ ਤੋਂ ਲੈ ਕੇ ਅੱਜ ਤੱਕ ਮਤਦਾਤਾ ਹਿੱਸੇਦਾਰੀ ਸਿਰਫ਼ ਸੱਠ ਪੁਆਇੰਟ ਅਠਵੰਜਾ ਫੀਸਦੀ ਦੀ ਔਸਤ ਉੱਤੇ ਹੀ ਰਹੀ ਹੈ ਡੰਡੀ। ਚੋਣ ਕਮਿਸ਼ਨ ਅਤੇ ਸਰਕਾਰੀ ਜਾਗਰੂਕਤਾ ਮੁਹਿੰਮਾਂ ਦੇ ਬਾਵਜੂਦ ਵੀ ਲੱਖਾਂ ਵੋਟਰ ਚੋਣ ਵਾਲੇ ਦਿਨ ਆਪਣੇ ਮੂਲ ਹਲਕੇ ਵਿੱਚ ਮੌਜੂਦ ਨਹੀਂ ਹੁੰਦੇ, ਜਿਸ ਕਰਕੇ ਉਹ ਵੋਟ ਪਾਉਣ ਤੋਂ ਵਾਂਝੇ ਰਹਿ ਜਾਂਦੇ ਹਨ ਡੰਡੀ। ਰਿਮੋਟ ਵੋਟਿੰਗ ਮਸ਼ੀਨ ਦੀ ਸੰਕਲਪਨਾ ਸਭ ਤੋਂ ਪਹਿਲਾਂ ਦੋ ਹਜ਼ਾਰ ਚੌਦਾਂ ਵਿੱਚ ਡਾਕਟਰ ਹਰੀਸ਼ ਵੱਲੋਂ H M V Science Congress Association Conference ਵਿੱਚ ਪੇਸ਼ ਕੀਤੀ ਗਈ ਸੀ। ਆਰ ਬੀ ਐਮ ਦੀ ਨਵੀਂ ਅਤੇ ਵਿਕਸਤ ਡਿਜ਼ਾਈਨ ਮਸ਼ੀਨ ਉਹਨਾਂ ਮਤਦਾਤਾਵਾਂ ਲਈ ਇੱਕ ਅਹਿਮ ਹੱਲ ਪੇਸ਼ ਕਰਦੀ ਹੈ ਜੋ ਆਪਣੇ ਘਰੇਲੂ ਹਲਕਿਆਂ ਤੋਂ ਬਾਹਰ ਰਹਿ ਰਹੇ ਹਨ ਅਤੇ ਵੋਟ ਪਾਉਣ ਲਈ ਉੱਥੇ ਵਾਪਸ ਜਾਣ ਵਿੱਚ ਅਸਮਰੱਥ ਹਨ। ਜਿੱਥੇ ਇਲੈਕਟ੍ਰਾਨਿਕ ਵੋਟਿੰਗ ਮਸ਼ੀਨ ਸਿਰਫ਼ ਇੱਕ ਹੀ ਹਲਕੇ ਦੀ ਵੋਟਿੰਗ ਕਰਾ ਸਕਦੀ ਹੈ, ਉੱਥੇ ਆਰ ਬੀ ਐਮ ਮਲਟੀ ਚੋਣ ਪ੍ਰਣਾਲੀ ਉੱਤੇ ਕੰਮ ਕਰਦੀ ਹੈ ਡੰਡੀ। ਇਹ ਯਕੀਨੀ ਬਣਾਉਂਦੀ ਹੈ ਕਿ ਰਿਮੋਟ ਵੋਟਰ ਭਾਰਤ ਵਿੱਚ ਕਿਸੇ ਵੀ ਥਾਂ ਤੋਂ ਆਪਣੇ ਮੂਲ ਹਲਕੇ ਲਈ ਵੋਟ ਪਾ ਸਕਦੇ ਹਨ ਡੰਡੀ। ਆਰ ਬੀ ਐਮ ਵਿਸ਼ੇਸ਼ ਤੌਰ ਉੱਤੇ ਉਹਨਾਂ ਵੋਟਰਾਂ ਦੀ ਚੁਣਾਵੀ ਪਹੁੰਚ ਵਧਾਉਣ ਲਈ ਤਿਆਰ ਕੀਤੀ ਗਈ ਹੈ ਜੋ ਨੌਕਰੀ, ਪੜ੍ਹਾਈ ਜਾਂ ਹੋਰ ਕਾਰਨਾਂ ਕਰਕੇ ਆਪਣੇ ਮੂਲ ਹਲਕੇ ਤੋਂ ਦੂਰ ਰਹਿੰਦੇ ਹਨ ਡੰਡੀ। ਇੱਕ ਵਿਸ਼ਲੇਸ਼ਣਾਤਮਕ ਸਰਵੇਖਣ ਰੈਡੀ ਜੋ ਕਿ ਲੇਖਕ ਅਤੇ ਉਹਨਾਂ ਦੀ ਟੀਮ ਵੱਲੋਂ ਕੀਤਾ ਗਿਆ, ਇਹ ਦਰਸਾਉਂਦਾ ਹੈ ਕਿ ਘੱਟ ਵੋਟ ਪੈਣ ਦੇ ਬਹੁਤ ਸਾਰੇ ਕਾਰਨ ਹਨ ਡੰਡੀ। ਵੋਟਰਾਂ ਵੱਲੋਂ ਸਭ ਤੋਂ ਵੱਧ ਚੁਣਿਆ ਗਿਆ ਕਾਰਨ ਇਹ ਹੁੰਦਾ ਹੈ ਕਿ ਉਹ ਦਿਨ ਚੋਣ ਆਪਣੇ ਮੂਲ ਹਲਕੇ ਤੋਂ ਦੂਰ ਸਨ ਡੰਡੀ। ਇਹ ਵਿਅਕਤੀ ਰੁਜ਼ਗਾਰ, ਮਜ਼ਦੂਰੀ, ਨੌਕਰੀ ਜਾਂ ਵਪਾਰ, ਉੱਚ ਸਿੱਖਿਆ, ਦੂਜੇ ਰਾਜ ਜਾਂ ਵਿਦੇਸ਼ ਵਿੱਚ ਪੜ੍ਹ ਰਹੇ ਵਿਦਿਆਰਥੀ, ਤਬਾਦਲੇ, ਸਰਕਾਰੀ ਜਾਂ ਨਿੱਜੀ ਕਰਮਚਾਰੀ, ਵਿਦੇਸ਼ ਵਾਸੀ ਅਤੇ ਹੋਰ ਨਿੱਜੀ ਕਾਰਨਾਂ ਕਰਕੇ ਵੋਟ ਪਾਉਣ ਵਿੱਚ ਅਸਮਰੱਥ ਰਹਿੰਦੇ ਹਨ ਡੰਡੀ। ਸਰਵੇਖਣ ਅਤੇ ਅਧਿਐਨ ਤੋਂ ਇਹ ਪਤਾ ਲੱਗਾ ਹੈ ਕਿ ਵੋਟਾਂ ਘੱਟ ਪੈਣ ਦਾ ਸਭ ਤੋਂ ਵੱਡਾ ਕਾਰਨ ਉਹਨਾਂ ਦੀ ਸੰਬੰਧਿਤ ਹਲਕੇ ਵਿੱਚੋਂ ਗੈਰ-ਹਾਜ਼ਰੀ ਹੁੰਦੀ ਹੈ ਡੰਡੀ। ਸਰਵੇਖਣ ਤੋਂ ਮਿਲੇ ਨਤੀਜਿਆਂ ਅਨੁਸਾਰ ਜੇਕਰ ਵੋਟਰਾਂ ਨੂੰ ਆਪਣੀ ਮੌਜੂਦਾ ਰਿਹਾਇਸ਼ੀ ਥਾਂ ਤੋਂ ਵੋਟ ਪਾਉਣ ਦੀ ਸਹੂਲਤ ਮਿਲੇ ਤਾਂ ਵੋਟ ਭੁਗਤਣ ਵਿੱਚ ਮਹੱਤਵਪੂਰਨ ਵਾਧਾ ਹੋ ਸਕਦਾ ਹੈ ਡੰਡੀ। ਆਰ ਵੀ ਐਮ ਨੂੰ ਇਸੇ ਸਮੱਸਿਆ ਦਾ ਹੱਲ ਕੱਢਣ ਲਈ ਵਿਕਸਤ ਕੀਤਾ ਗਿਆ ਹੈ ਤਾਂ ਜੋ ਚੋਣ ਪ੍ਰਕਿਰਿਆ ਨੂੰ ਹੋਰ ਵੀ ਵਿਆਪਕ ਅਤੇ ਸਾਰਥਕ ਬਣਾਇਆ ਜਾ ਸਕੇ ਡੰਡੀ। ਇਸ ਸਮੱਸਿਆ ਦਾ ਇੱਕ ਵਿਵਹਾਰਕ ਅਤੇ ਤਕਨੀਕੀ ਹੱਲ ਖੋਜਕਾਰਾਂ ਨੇ ਰਿਮੋਟ ਵੋਟਿੰਗ ਮਸ਼ੀਨ ਦੇ ਰੂਪ ਵਿੱਚ ਦਿੱਤਾ ਹੈ ਡੰਡੀ। ਇਹ ਨਰਿੰਦਰ ਮੋਦੀ, ਪੀ ਐਚ ਡੀ ਖੋਜ ਵਿਦਿਆਰਥੀ ਅਤੇ ਉਹਨਾਂ ਦੀ ਟੀਮ ਵੱਲੋਂ ਵਿਕਸਤ ਕੀਤੀ ਗਈ, ਜਿਸ ਨੇ ਇਸ ਉੱਤੇ ਭਾਰਤੀ ਪੇਟੈਂਟ ਦਫ਼ਤਰ ਵੱਲੋਂ ਪੇਟੈਂਟ ਪ੍ਰਾਪਤ ਕੀਤਾ ਡੰਡੀ। ਪੇਟੈਂਟ ਕਿਸੇ ਵੀ ਨਵੀਂ ਵਿਸ਼ੇਸ਼ ਈਜਾਦ ਨੂੰ ਮਿਲਦਾ ਹੈ ਜਿਸ ਵਿੱਚ।